ਹਸਪਤਾਲ ਨਾ ਹੋਣ ਦੇ ਕਾਰਨ ਕਾਲਾ ਸੰਘਿਆਂ ਦੇ ਸਾਰੇ ਹੀ ਜਿੰਨੇ ਵੀ ਮੈਂਬਰ ਆ, ਸਾਰੇ ਹੀ ਰੋਸ ਮਾਰਚ ਕੱਢਣ ਲੱਗੇ ਆ ਜੀ। ਉਸ ਸੰਬੰਧੀ ਆਪਾਂ ਗੱਲਬਾਤ ਕਰਦੇ ਆ ਸਾਡੇ ਗੁਰਪ੍ਰੀਤ ਸਿੰਘ ਫੁੱਲ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਜੀ, ਆਪਣੇ ਵਿਚਾਰ ਦੱਸਣਗੇ ਸਾਰੀ ਜੋ ਕੋਈ ਗੱਲਬਾਤ ਆ।
ਭਾਜੀ ਲਾਓ, ਤੁਰ ਕੇ ਚੱਲਦੇ ਯਾਰ। ਦੇਖੋ, ਗੱਲ ਇਦਾਂ ਆ ਜੀ, ਇਹ ਆਪਣਾ ਪਿੰਡ ਜਿਹੜਾ ਸਿਵਲ ਹਸਪੀਟਲ ਆ, ਉਹਦੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਆ ਜੀ।
ਜੀ।
ਇਹ ਗੱਲ ਦੋ ਤਿੰਨ ਦਿਨ ਪਹਿਲਾਂ ਸਾਡੇ ਸਾਹਮਣੇ ਆਈ ਸੀ ਤੇ ਅਸੀਂ ਗੁਰਦੁਆਰਾ ਸਾਹਿਬ ਉੱਥੇ ਹਸਪੀਟਲ ਜਾ ਕੇ ਵਿਜ਼ਿਟ ਕੀਤਾ ਸੀ।
ਹਾਂਜੀ।
ਸਾਨੂੰ ਸਾਡੇ ਪ੍ਰਧਾਨ ਸਾਹਿਬ ਨੇ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ ਸੀ ਵੀ ਆਪਣੇ ਹਸਪੀਟਲ ਜਿੱਦਾਂ ਪਹਿਲਾਂ ਡਾਕਟਰ ਕੋਈ ਨਾ ਕੋਈ ਹੁੰਦਾ ਸੀ ਤੇ ਰਾਤ ਸਮੇਂ ਜਾਣੀ ਡਾਕਟਰੀ ਕੋਈ ਹੈ ਨਹੀਂ।
ਜੀ। ਜੀ।
ਤਾਂ ਜਦੋਂ ਉੱਥੇ ਜਾ ਕੇ ਦੇਖਿਆ ਗਿਆ ਤਾਂ ਸੱਚੀ ਗੱਲ ਸੀ, ਉੱਥੇ ਇੱਕ ਫੋਰ ਕਲਾਸ ਬੰਦਾ ਬੈਠਾ ਸੀਗਾ ਜਿਹੜਾ ਸਿਰਫ ਇੱਕ ਚੌਂਕੀਦਾਰੀ ਦਾ ਕੰਮ ਕਰਦਾ ਜਾਂ ਮਾੜਾ ਮੋਟਾ ਸਫਾਈ ਦਾ ਕੰਮ ਕਰਦਾ।
ਬਿਲਕੁਲ। ਬਿਲਕੁਲ।
ਤੇ ਸਾਡੇ ਪਿੰਡ ਦੇ ਇੰਨਾ ਵੱਡਾ ਪਿੰਡ ਆ, ਦਸ ਹਜ਼ਾਰ ਪਿੰਡ ਦੀ ਆਬਾਦੀ ਆ।
ਬਿਲਕੁਲ।
ਠੀਕ ਹੈ ਜੀ, ਤੇ ਦਸ ਪੰਦਰਾਂ ਪਿੰਡ ਨੂੰ ਨਾਲ ਲੱਗਦੇ ਆ ਜਿਹੜੇ ਛੋਟੇ ਪਿੰਡ ਆ।
ਜੀ।
ਤੇ ਸਾਡੇ ਪਿੰਡ ਪਹਿਲਾਂ ਹਸਪਤਾਲ ਜਿਹੜਾ ਸੀ ਉਹ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਸੀ।
ਹਾਂਜੀ।
ਹੁਣ ਇਸ ਟਾਈਮ ਇੱਥੇ ਕੋਈ ਡਾਕਟਰ ਨਹੀਂ।
ਬਿਲਕੁਲ।
ਜੇ ਰਾਤ ਬਰਾਤੇ ਕੋਈ ਐਮਰਜੈਂਸੀ ਆ ਜਾਵੇ, ਤੇ ਇਹ ਹੋਇਆ ਵੀ ਆ, ਪਰਸੋਂ ਹੋਇਆ ਵੀ ਆ, ਸਾਡੇ ਸਾਹਮਣੇ ਕੇਸ ਹੋਇਆ।
ਜੀ। ਜੀ। ਜੀ।
ਤਾਂ ਐਮਰਜੈਂਸੀ ਆ ਜਾਵੇ, ਇੱਥੇ ਕੋਈ ਉਸ ਚੀਜ਼ ਦਾ ਹੱਲ ਹੈ ਨਹੀਂ।
ਜੀ।
ਤਾਂ ਇਸ ਸਿਲਸਿਲੇ 'ਚ ਅਸੀਂ ਸਾਰੇ ਇਕੱਠੇ ਹੋਏ ਆ ਤੇ ਹੁਣ ਅਸੀਂ ਮੈਡਮ ਐਸਐਮਓ ਸਾਹਿਬ ਉਹਨਾਂ ਨੂੰ ਮਿਲਣ ਚੱਲੇ ਆ।
ਜੀ। ਜੀ।
ਉਸ ਤੋਂ ਬਾਅਦ ਅ, ਸਿਵਲ ਸਰਜਨ ਕਪੂਰਥਲਾ ਨੂੰ ਮਿਲਾਂਗੇ ਤੇ ਉਸ ਤੋਂ ਬਾਅਦ ਅਸੀਂ ਡੀਸੀ ਕਪੂਰਥਲਾ, ਡੀਸੀ ਸਾਹਿਬ ਨੂੰ ਮਿਲ ਕੇ ਆਪਣੀ ਇਹ ਅ, ਮੰਗ ਪੱਤਰ ਦਿਆਂਗੇ ਵੀ ਸਾਨੂੰ ਇੱਥੇ ਹਸਪੀਟਲ ਦੇ ਵਿੱਚ ਚੰਗੇ ਡਾਕਟਰਾਂ ਦੀ ਲੋੜ ਆ।
ਜੀ। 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 ਬਿਲਕੁਲ ਬਿਲਕੁਲ।
ਚੰਗੇ ਡਾਕਟਰਾਂ ਦਾ ਮਤਲਬ ਇਹ ਨਹੀਂ ਵੀ ਸਾਡੇ ਕੋਲ ਡਾਕਟਰ ਆ ਜਾਵੇ ਤਾਂ ਉਹ ਸਾਨੂੰ ਕਹਿ ਦੇਵੇ ਜੀ ਬੰਦਾ ਸੀਰੀਅਸ ਹੈ, ਸ਼ਹਿਰ ਲੈ ਜਾਓ।
ਬਿਲਕੁਲ ਬਿਲਕੁਲ।
ਸਾਨੂੰ ਬੰਦਾ ਇੱਥੇ ਚਾਹੀਦਾ ਇਲਾਜ ਕਰਨ ਵਾਲਾ।
ਇਲਾਜ ਕਰਨ ਲਈ।
ਹਾਂ, ਚੰਗੇ ਡਾਕਟਰਾਂ ਦੀ ਲੋੜ ਆ।
ਜੀ।
ਅਸੀਂ ਉਸ ਸਬੰਧ 'ਚ ਇਕੱਠੇ ਹੋਏ ਆ ਤੇ ਅੱਜ ਅਸੀਂ ਡੀਸੀ ਸਾਹਿਬ ਤੱਕ ਪਹੁੰਚ ਕਰਾਂਗੇ।
ਜੀ। ਜੀ।
ਜੇ ਸਾਨੂੰ ਡੀਸੀ ਸਾਹਿਬ ਵਿਸ਼ਵਾਸ ਦਿਵਾਉਣਗੇ ਕਿ ਇੱਥੇ ਜਲਦੀ ਅ, ਜਿਹੜੇ ਡਾਕਟਰ ਆਉਣਗੇ ਤਾਂ ਅਸੀਂ ਉਹਨਾਂ ਦੀ ਗੱਲ ਮੰਨਾਂਗੇ।
ਜੀ। ਹਾਂਜੀ।
ਜੇ ਸਾਡੀ ਗੱਲ ਨੂੰ ਇੱਥੇ ਨਾ ਸੁਣਿਆ ਗਿਆ ਤੇ ਅਸੀਂ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੱਕ ਵੀ ਪਹੁੰਚ ਕਰਾਂਗੇ।
ਜੀ। ਜੀ।
ਉਹ ਕਿੱਦਾਂ ਕਰਨੀ ਆ, ਉਹਦੀ ਅਸੀਂ ਬੈਠ ਕੇ ਸਾਰੀ ਟੀਮ ਨਾਲ, ਆਪਣੇ ਪ੍ਰਧਾਨ ਸਾਹਿਬ ਨਾਲ, ਸਾਰਿਆਂ ਨਾਲ ਪਲਾਨ ਕਰਾਂਗੇ ਤੇ ਅਸੀਂ ਸੀਐਮ ਸਾਹਿਬ ਤੱਕ ਇਹ ਗੱਲ ਜ਼ਰੂਰ ਲਿਜਾਵਾਂਗੇ।
ਜੀ। ਹਾਂਜੀ। ਬਿਲਕੁਲ।
ਪਰ ਉਮੀਦ ਰੱਖਦੇ ਹਾਂ ਕਿ ਡੀਸੀ ਸਾਹਿਬ ਸਾਡੀ ਗੱਲ ਸੁਣਨਗੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਸ ਵਿਸ਼ੇ ਤੇ ਅਸੀਂ ਇਕੱਠੇ ਹੋ ਕੇ ਅੱਜ ਹੁਣ ਬਾਜ਼ਾਰ ਵਿੱਚ ਦੀ ਚੱਲੇ ਆ ਹਸਪੀਟਲ ਤੇ ਬਾਕੀ ਆਪਾਂ ਅਗਲੀ ਗੱਲ ਹਸਪਤਾਲ ਜਾ ਕਰਦੇ ਜੀ।
ਜੀ। ਜੀ। ਠੀਕ ਹੈ ਜੀ, ਚਲੋ।
ਧੰਨਵਾਦ ਜੀ।
ਇਹ ਸੀ ਸਾਡੇ ਨਾਲ ਗੁਰਪ੍ਰੀਤ ਸਿੰਘ ਫੁੱਲ, ਜੋ ਵੀ ਉਹਨਾਂ ਨੇ ਆਪਣੇ ਵਿਚਾਰ ਦੱਸੇ ਵੀ ਹਸਪੀਟਲ ਪਿੰਡ ਦੇ ਵਿੱਚ ਬਹੁਤ ਹੀ ਜ਼ਰੂਰੀ ਆ।